ਦੇਖੋ ਤਰੀਕ ਮੈਂ ਭੇਜੀ ਜਾਣ ਦਾ ਸ਼ੋਰ ਤੇ ਸ਼ੋਰ ਭੇਜ ਤੇ ਬਾਈ ਭੇਜਣਾ।
ਅੱਜ ਕੱਲ੍ਹ ਕੋਈ ਉਹਦੀ ਮੰਨਦਾ ਵਾ? ਕਰ ਸਕਦੇ ਆਪਾਂ ਉਹਦਾ ਕੋਈ ਕਿਸੇ ਦੇ ਪਿੱਛੇ।
ਦਿਲ ਨੂੰ ਸੜੀ ਸੱਟ ਵੱਜੀ।
ਸੱਟ ਵੱਜੀ ਭਾਜੀ।
ਤੇ ਨਾ ਕਰੋ ਘਰ।
ਉਹਦਾ ਕੀ ਕੀ ਕਰ ਸਕਦੇ ਹੁਣ, ਮੁੰਡਾ ਹੱਥੋਂ ਨਿਕਲ ਗਿਆ, ਕਰ ਸਕਦੇ ਕੋ ਆਪਾਂ।
ਮੈਂ ਲੈ ਲਓ ਤੈਨੂੰ ਜਦੋਂ
ਕੰਮ ਖਰਾਬ ਹੋ ਗਿਆ ਵਾ ਜ਼ਿਆਦਾ, ਕੀ ਕਰ ਸਕਦੇ ਆਪਾਂ? ਉਹਦਾ ਕੋਈ ਕਿਸੇ ਦੇ ਪਿੱਛੇ ਪੈ ਕੇ ਜਾਂ ਕਿੱਦਾਂ ਵੀ ਹੋ ਜਾਏ, ਚਲੋ।
ਉਹ ਮੌਕੇ ਤੇ ਪਹੁੰਚੀ ਹੋਈ ਹੈ ਤਾਂ ਪੁਲਿਸ ਵੱਲੋਂ ਹੁਣ ਜਿਹੜੀ ਅਗਲੀ ਕਾਰਵਾਈ ਜੋ ਬਣਦੀ ਹੈ, ਉਸ ਨੂੰ ਅੰਜਾਮ ਦੇਣ ਦੀ ਹਾਂਜੀ
ਵੀਰ ਨਹੀਂ ਲੱਭਣਾ।
ਭੈਣ ਜੀ, ਤੁਹਾਡਾ ਲੜਕਾ ਸੀਗਾ? ਲੜਕਾ ਸੀ ਤੁਹਾਡਾ?
ਮੇਰਾ ਬੇਟਾ ਹੀ।
ਕੀ ਨਾਂ ਸੀ ਉਹਦਾ?
ਹਾਏ ਮਾਂ ਮਰ ਜੇ।
ਅਮਰਜੀਤ ਅਮਰ ਅਮਰੀ।
ਅਮਰੀ ਨਹੀਂ।
ਤੇ ਕੀ ਕਿੰਨੀ ਕੁ ਦੇਰ ਤੋਂ ਘਰੋਂ ਬਾਹਰ ਸੀਗਾ?
ਇਹਨੂੰ ਹੋ ਗਿਆ ਡੇਢ ਦੋ ਸਾਲ।
ਦੇਖੋ ਤਰੀਕ ਮੈਂ ਭੇਜੀ ਜਾਣ ਦਾ ਸ਼ੋਰ ਤੇ ਸ਼ੋਰ ਭੇਜ ਤੇ ਬਾਈ ਭੇਜਣਾ।
ਅੱਜ ਕੱਲ੍ਹ ਕੋਈ ਉਹਦੀ ਮੰਨਦਾ ਵਾ? ਕਰ ਸਕਦੇ ਆਪਾਂ ਉਹਦਾ ਕੋਈ ਕਿਸੇ ਦੇ ਪਿੱਛੇ।
ਦਿਲ ਨੂੰ ਸੜੀ ਸੱਟ ਵੱਜੀ।
ਸੱਟ ਵੱਜੀ ਭਾਜੀ।
ਤੇ ਨਾ ਕਰੋ ਘਰ।
ਉਹਦਾ ਕੀ ਕੀ ਕਰ ਸਕਦੇ ਹੁਣ, ਮੁੰਡਾ ਹੱਥੋਂ ਨਿਕਲ ਗਿਆ, ਕਰ ਸਕਦੇ ਕੋ ਆਪਾਂ।
ਮੈਂ ਲੈ ਲਓ ਤੈਨੂੰ ਜਦੋਂ
ਕੰਮ ਖਰਾਬ ਹੋ ਗਿਆ ਵਾ ਜ਼ਿਆਦਾ, ਕੀ ਕਰ ਸਕਦੇ ਆਪਾਂ? ਉਹਦਾ ਕੋਈ ਕਿਸੇ ਦੇ ਪਿੱਛੇ ਪੈ ਕੇ ਜਾਂ ਕਿੱਦਾਂ ਵੀ ਹੋ ਜਾਏ, ਚਲੋ।
ਉਹ ਮੌਕੇ ਤੇ ਪਹੁੰਚੀ ਹੋਈ ਹੈ ਤਾਂ ਪੁਲਿਸ ਵੱਲੋਂ ਹੁਣ ਜਿਹੜੀ ਅਗਲੀ ਕਾਰਵਾਈ ਜੋ ਬਣਦੀ ਹੈ, ਉਸ ਨੂੰ ਅੰਜਾਮ ਦੇਣ ਦੀ ਹਾਂਜੀ
ਵੀਰ ਨਹੀਂ ਲੱਭਣਾ।
ਭੈਣ ਜੀ, ਤੁਹਾਡਾ ਲੜਕਾ ਸੀਗਾ? ਲੜਕਾ ਸੀ ਤੁਹਾਡਾ?
ਮੇਰਾ ਬੇਟਾ ਹੀ।
ਕੀ ਨਾਂ ਸੀ ਉਹਦਾ?
ਹਾਏ ਮਾਂ ਮਰ ਜੇ।
ਅਮਰਜੀਤ ਅਮਰ ਅਮਰੀ।
ਅਮਰੀ ਨਹੀਂ।
ਤੇ ਕੀ ਕਿੰਨੀ ਕੁ ਦੇਰ ਤੋਂ ਘਰੋਂ ਬਾਹਰ ਸੀਗਾ?
ਇਹਨੂੰ ਹੋ ਗਿਆ ਡੇਢ ਦੋ ਸਾਲ।
ਦੇਖੋ ਤਰੀਕ ਮੈਂ ਭੇਜੀ ਜਾਣ ਦਾ ਸ਼ੋਰ ਤੇ ਸ਼ੋਰ ਭੇਜ ਤੇ ਬਾਈ ਭੇਜਣਾ।
ਅੱਜ ਕੱਲ੍ਹ ਕੋਈ ਉਹਦੀ ਮੰਨਦਾ ਵਾ?
ਕਰ ਸਕਦੇ ਆਪਾਂ ਹੁਣ? ਜਦੋਂ ਕੋਈ ਕਿਸੇ ਦੇ ਪਿੱਛੇ ਪੈ ਜੇ।
ਸੁਣ ਗੱਲ, ਦਿਲ ਨੂੰ ਸੜੀ ਸੱਟ ਵੱਜੀ ਆ।
ਸੱਟ ਵੱਜੀ ਭਾਜੀ।
ਹਾਂ, ਤੇ ਨਾ ਕਰੋ ਘਰ।
ਹਾਂਜੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ ਭਰਾ, ਕੋਈ ਨੀ। ਉਹਦਾ ਕੀ ਕੀ ਕਰ ਸਕਦੇ ਹੁਣ? ਮੁ- ਮੁੰਡਾ ਹੱਥੋਂ ਨਿਕਲ ਗਿਆ, ਕਰ ਸਕਦੇ ਕੋ ਆਪਾਂ?
ਮੈਂ ਲੈ ਲਿਆ ਤੈਨੂੰ ਜਦੋਂ ਕਹੂੰ ਤੈਨੂੰ।
ਹਾਂ, ਕੰਮ ਖਰਾਬ ਹੋ ਗਿਆ ਵਾ ਜ਼ਿਆਦਾ, ਕੀ ਕਰ ਸਕਦੇ ਆਪਾਂ ਹੁਣ? ਜਦੋਂ ਕੋਈ ਕਿਸੇ ਦੇ ਪਿੱਛੇ ਪੈ ਜੇ ਜਾਂ ਕਿੱਦਾਂ ਵੀ ਹੋ ਜੇ, ਚਲੋ।
ਹੈ ਉਹ ਮੌਕੇ ਤੇ ਪਹੁੰਚੀ ਹੋਈ ਹੈ, ਤਾਂ ਪੁਲਿਸ ਵੱਲੋਂ ਹੁਣ ਜਿਹੜੀ ਅਗਲੀ ਕਾਰਵਾਈ ਜੋ ਬਣਦੀ ਹੈ ਉਸ ਨੂੰ ਅੰਜਾਮ ਦੇਣ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ। ਤਾਂ
ਵੀਰ ਨਹੀਂ ਲੱਭਣਾ।
ਭੈਣ ਜੀ, ਤੁਹਾਡਾ ਲੜਕਾ ਸੀਗਾ? ਲੜਕਾ ਸੀ ਤੁਹਾਡਾ?
ਮੇਰਾ ਬੇਟਾ ਹੀ।
ਕੀ ਨਾਂ ਸੀ ਉਹਦਾ?
ਹਾਏ ਮਾਂ ਮਰ ਜੇ।
ਅਮਰਜੀਤ, ਅਮਰ, ਅਮਰੀ, ਅਮਰੀ।
ਅਮਰੀ ਨਹੀਂ।
ਤੇ ਕੀ ਇਹ ਕਿੰਨੀ ਕੁ ਦੇਰ ਤੋਂ ਘਰੋਂ ਬਾਹਰ ਸੀਗਾ?
ਇਹਨੂੰ ਹੋ ਗਿਆ ਡੇਢ ਦੋ ਸਾਲ।